ਸਤਿ ਸ਼੍ਰੀ ਅਕਾਲ ਜੀ। ਮੈਂ ਤੇ ਲੱਖਾ ਅੱਜ ਇੱਕ ਜ਼ਰੂਰੀ ਮੈਸੇਜ ਦੇਣਾ ਸੀ, ਜੋ ਸਾਡੇ ਸਰਦਾਰ ਸੁਰਜੀਤ ਸਿੰਘ ਫੂਲ ਹੋਰਾਂ ਦੀ ਜਥੇਬੰਦੀ ਹੈ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਉਹਨਾਂ ਤੇ ਬਹੁਤ ਸਾਰੇ ਜਿਹੜੇ ਵਰਕਰ ਸੀ, ਪੁਰਾਣੀ ਗੱਲ ਹੈ, ਤੁਹਾਨੂੰ ਯਾਦ ਹੋਊਗੀ, ਚਰਨਜੀਤ ਚੰਨੀ ਹੋਰੀਂ ਸਾਡੇ ਮੁੱਖ ਮੰਤਰੀ ਸੀ ਤੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਏ ਸੀ ਤੇ ਬਠਿੰਡੇ ਤੋਂ ਉਹਨਾਂ ਨੇ ਇੱਕ ਰੈਲੀ ਲਈ ਫਿਰੋਜ਼ਪੁਰ ਆਉਣਾ ਸੀ, ਹੁਸੈਨੀ ਵਾਲੇ ਨਾ, ਹੁਸੈਨੀ ਵਾਲੇ ਫਿਰੋਜ਼ਪੁਰ ਆਉਣਾ ਸੀ ਰੈਲੀ ਲਈ। ਤੇ ਰੈਲੀ ਤੇ ਬੰਦੇ ਨਹੀਂ ਹੋ ਪਾਏ ਸੀ, ਥੋੜ੍ਹੀ ਜਿਹੀ ਕਿਨਮਿਨ ਵੀ ਸੀ, ਬੰਦੇ ਹੈ ਨਹੀਂ ਸੀ, ਤਾਂ ਬਹਾਨਾ ਕੋਈ ਲੱਭ ਨਹੀਂ ਰਿਹਾ ਸੀ, ਤਾਂ ਬਾਈ ਰੋਡ ਚੱਲ ਪਏ ਇੱਧਰ ਨੂੰ। ਹੁਣ ਕਿਸਾਨਾਂ ਨੂੰ ਇਸ ਗੱਲ ਦਾ, ਫੂਲ ਸਾਹਿਬ ਹੋਰਿਆਂ ਦੀ ਜਥੇਬੰਦੀ ਦੇ ਜਿਹੜੇ ਬਾਕੀ ਬੰਦੇ ਸੀਗੇ ਸਾਰੇ, ਆਪਣੇ ਕੀ ਜੀਰਾ ਹੋਰੀਂ, ਬਲਦੇਵ ਸਿੰਘ ਜੀਰੇ ਹੋਰਿਆਂ ਨੂੰ, ਉਹਨਾਂ ਨੂੰ ਪਤਾ ਨਹੀਂ ਸੀ ਵਿਚਾਰਿਆਂ ਨੂੰ ਕਿ ਭਾਈ ਬਾਈ ਰੋਡ ਆ ਰਿਹਾ। ਉਹਨਾਂ ਨੇ ਤਾਂ ਵਿਰੋਧ ਜਤਾਉਣਾ ਸੀ ਕਾਲੇ ਝੰਡੇ ਲੈ ਕੇ ਕਿ ਸਾਨੂੰ ਇੱਥੋਂ ਕਵਰ ਕਰ ਲੈਣਗੇ, ਉੱਥੇ ਤਾਂ ਨੇੜੇ ਜਾਣ ਨਹੀਂ ਦੇਣਾ। ਉਹ ਉਵੇਂ ਜਾ ਰਹੇ ਸੀ। ਇੰਨੇ 'ਚ ਪ੍ਰਧਾਨ ਮੰਤਰੀ ਦਾ ਕਾਫਲਾ ਆ ਗਿਆ, ਉਹ ਰੋਕ ਲਿਆ ਗਿਆ ਪੁਲਿਸ ਵੱਲੋਂ। ਜਦੋਂ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਸਿਰਫ ਕਾਲੇ ਝੰਡੇ ਵਿਖਾਉਣ ਦੀ ਗੱਲ ਕੀਤੀ, ਕੋਈ ਪੱਥਰ ਨਹੀਂ ਮਾਰਿਆ, ਕੋਈ ਗੋਲੀ ਨਹੀਂ ਮਾਰੀ, ਕੋਈ ਕੁਛ ਨਹੀਂ ਕੀਤਾ। ਤੇ ਇਹਨਾਂ ਤੇ 307 ਦੀ ਧਾਰਾ ਲਾ ਕੇ, 307 ਮੀਨ ਇਰਾਦਾ ਕਤਲ। ਮੈਂ ਪੱਥਰ ਵਾਲੀ ਗੱਲ ਤਾਂ ਦੱਸੀ ਕਿ ਇਰਾਦਾ ਕਤਲ ਗੱਲਾਂ ਨਾਲ ਜਾਂ ਕਾਲੇ ਝੰਡੇ ਵਿਖਾਉਣ ਨਾਲ ਹੁੰਦਾ ਹੈ। ਔਰ ਦੂਸਰੀ ਗੱਲ, ਜਿਹੜੀ ਸਾਡੀ ਇਹ ਗੌਰਮੈਂਟ ਹੈ, ਇਹ ਆਪ ਦੀ ਗੌਰਮੈਂਟ ਹੈ, ਆਮ ਆਦਮੀ ਪਾਰਟੀ ਦੀ। ਇਹ ਆਂਹਦੇ ਨੇ ਸਾਡੇ ਨਾਲ ਉਹ ਧੱਕਾ ਕਰ ਰਹੇ ਨੇ। ਹੁਣ ਤੁਸੀਂ ਉਹਨਾਂ ਦੇ ਕਹਿਣ ਤੇ 307 ਲਾ ਰਹੇ ਹੋ ਭਾਈ, ਉਹਨਾਂ ਲੋਕਾਂ ਤੇ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ। 307 ਵਾਲਾ ਜਿਹੜੀ ਧਾਰਾ ਲੱਗੇ, ਜਿਹੜੇ ਉਹਨਾਂ ਦੇ ਕੰਮ ਹੋਣ, ਉਹਨਾਂ ਨੇ ਬਲੈਕ ਫਲੈਗਸ ਦਿਖਾਏ ਨੇ ਔਰ ਉਹ ਵਿਰੋਧ ਸਾਰਾ ਪੰਜਾਬ ਕਰ ਰਿਹਾ ਸੀ ਉਦੋਂ। ਜਿਸ ਵਜ੍ਹਾ ਨਾਲ ਵਿਰੋਧ ਸੀ, ਉਹ ਚ ਪੰਜਾਬ ਸ਼ਾਮਲ ਸੀ। ਤਾਂ ਭਾਈ ਇਹ 307 ਕਿਉਂ? ਚਲੋ ਖੈਰ, ਇਹਨਾਂ ਨੇ ਜੋ ਕਰਨਾ ਸੀ। ਹੁਣ ਸੇਮ ਯੂਨੀਅਨ ਨੇ, ਫੂਲ ਸਾਹਿਬ ਹੋਰਾਂ ਨੇ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਨੇ ਡੀਸੀ ਦਫ਼ਤਰ ਦੇ ਵਿੱਚ ਵਿਰੋਧ ਦਾ ਟਾਈਮ ਦਿੱਤਾ ਹੈ 11 ਤਾਰੀਖ, ਸਵੇਰ 11 ਵਜੇ ਤੋਂ ਲੈ ਕੇ 3 ਵਜੇ ਤੱਕ, ਬਲਕਿ 3 ਤੋਂ ਅੱਗੇ ਵੀ ਜਾ ਸਕਦਾ ਹੈ। ਮੇਰੀ ਤੇ ਲੱਖੇ ਵੱਲੋਂ, ਲੱਖਾ ਆਪਦੇ ਵੱਲੋਂ ਵੀ ਕਹਿ ਦੂਗਾ, ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਆਓ, ਉਹਨਾਂ ਦਾ ਸਾਥ ਦਿਓ, ਕਿਉਂਕਿ ਇਹ ਧੱਕਾ ਸੈਂਟਰ ਤੇ ਪੰਜਾਬ ਗਵਰਨਮੈਂਟ ਦੋਨੇ ਮਿਲ ਕੇ ਕਰ ਰਹੀਆਂ ਨੇ। ਪੰਜਾਬ ਦੇ ਲੋਕਾਂ ਨਾਲ ਸਾਡਾ ਸਾਥ ਦੇਣਾ ਬਣਦਾ ਹੈ। ਲੱਖੇ, ਪਲੀਜ਼ ਤੁਸੀਂ ਵੀ ਜ਼ਰੂਰ ਕਹੋ ਜੀ।
ਹਾਂਜੀ, ਜਿਵੇਂ ਆਪਾਂ ਨੂੰ ਪਤਾ ਹੈ ਵੀ ਜਿਵੇਂ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਕਹਿ ਰਿਹਾ ਦਿੱਲੀ 'ਚ ਧੱਕਾ ਹੋਇਆ, ਦਿੱਲੀ 'ਚ ਆਹ ਹੋਇਆ, ਈਡੀ ਨੇ ਛਾਪੇ ਮਾਰੇ, ਸੀਬੀਆਈ ਨੇ ਆਹ ਕਰਤਾ, ਸਾਡੇ ਨਾਲ ਧੱਕਾ ਕਰ ਰਹੇ ਆ। ਉਸੇ ਈਡੀ ਤੇ ਉਸੇ ਸੀਬੀਆਈ ਦੇ ਜਿਹੜੇ ਆਕਾ ਨੇ ਬੀਜੇਪੀ, ਪ੍ਰਧਾਨ ਮੰਤਰੀ ਮੋਦੀ, ਉਹਨਾਂ ਦੇ ਕਹੇ ਕਹਾਏ ਇਹਨਾਂ ਨੇ ਬਲਦੇਵ ਸਿੰਘ ਜੀਰਾ ਤੇ 27 28 ਜਾਣੇ ਹੋਰ ਆ, ਉਹਨਾਂ ਦੇ 307 ਇਰਾਦਾ ਕਤਲ ਵਾਧਾ ਜੁਰਮ ਕਰਤਾ, ਜਦੋਂ ਕਿ ਸਿਰਫ ਕਾਲੇ ਝੰਡੇ ਦਿਖਾਏ ਗਏ ਸੀ। ਸੋ ਸਾਫ਼ ਤੌਰ ਤੇ ਸਮਝ ਆਉਂਦੀ ਆ ਵੀ ਇਹ ਹੱਥ ਠੋਕਾ ਬਣ ਕੇ ਪੰਜਾਬ ਦਾ ਮੁੱਖ ਮੰਤਰੀ ਇਸ ਵੇਲੇ ਸੈਂਟਰ ਲਈ ਕੰਮ ਕਰ ਰਿਹਾ। ਜੋ ਸੈਂਟਰ ਦਾ ਇੱਥੇ ਕਰਨਾ ਚਾਹੁੰਦਾ, ਦੱਬਣਾ ਕੁਚਲਣਾ ਚਾਹੁੰਦਾ, ਆਪਣੀਆਂ ਨੀਤੀਆਂ ਨੂੰ ਲਾਗੂ ਕਰਨਾ ਚਾਹੁੰਦਾ, ਉਹ ਇਹਦੇ 'ਚ ਮੋਹਰਾ ਬਣ ਕੇ ਆਪਣਾ ਰੋਲ ਨਿਭਾ ਰਿਹਾ। ਸੋ ਸਾਨੂੰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ। ਸਾਡੇ ਕਿਸਾਨਾਂ ਦੇ ਉੱਤੇ, ਸਾਡੇ ਮਜ਼ਦੂਰਾਂ ਦੇ ਉੱਤੇ ਇਰਾਦਾ ਕਤਲ ਦਾ ਪਰਚਾ ਦਰਜ ਕੀਤਾ ਗਿਆ। ਕਿਸੇ ਨੇ ਕੋਈ ਨੇੜੇ ਤੇੜੇ ਵੀ ਨਹੀਂ ਗਿਆ, ਦੂਰੋਂ ਹੀ ਵਿਰੋਧ ਹੋਇਆ, ਪਰ ਚੱਕ ਕੇ ਠੋਕਤਾ, ਇਰਾਦਾ ਕਤਲ ਦਾ ਮੁਕੱਦਮਾ ਵਾਧਾ ਕਰਤਾ। ਉਸ ਵੇਲੇ ਕਈ ਪੁਲਿਸ ਅਫਸਰ ਤੇ ਕਈ ਮੁਲਾਜ਼ਮ ਵੀ ਸਸਪੈਂਡ ਹੋਏ ਸੀ, ਉਹ ਵੀ ਖੂੰਜੇ ਲਾ ਤੇ ਉਹ ਵੀ ਉਵੇਂ ਤੁਰੇ ਆਉਂਦੇ ਆ।
ਔਰ ਇੱਕ ਹੋਰ ਗੱਲ ਲੱਖੇ, ਪੁਲਿਸ ਅਫਸਰ ਛੋਟਿਆਂ ਨੂੰ ਦੇਤਾ, ਜਿੰਨੇ ਆਈਪੀਐਸ ਨੇ ਉਹ ਕੋਈ ਸ਼ਾਮਲ ਨਹੀਂ ਉਹਦੇ 'ਚ, ਜਦ ਕਿ ਆਰਡਰ ਉਹਨਾਂ ਦੇ ਨੇ।
ਜ਼ਿੰਮੇਵਾਰ ਤਾਂ ਉਹਨਾਂ ਦੀ ਸੀ। ਰਗੜ ਤੇ ਉਹੀ ਗੱਲ, ਸੋਟਿਆਂ ਤੇ ਗਾਜ ਡਿੱਗਦੀ ਆ ਕਿ ਸਾਰੇ ਰਗੜ ਤੇ ਉਹ। ਤੇ ਕੱਲ੍ਹ ਨੂੰ 11 ਵਜੇ ਡੀਸੀ ਦਫ਼ਤਰ ਫਿਰੋਜ਼ਪੁਰ ਇਕੱਠ ਰੱਖਿਆ ਗਿਆ। ਮੈਂ ਸਮੁੱਚੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਲੋਕਾਂ ਨੂੰ ਅਪੀਲ ਕਰਦਾ ਕਿ ਯਾਰ ਸਾਡੀ ਖਾਤਰ ਕੋਈ ਲੜ ਰਿਹਾ, ਪਰਚੇ ਪਵਾ ਰਿਹਾ, ਜੇਲ੍ਹਾਂ 'ਚ ਜਾ ਰਿਹਾ, ਕੋਈ ਮਰਨ ਵਰਤ ਤੇ ਬੈਠਾ ਹੋਇਆ, ਸਾਡੀ ਖਾਤਰ, ਸਾਡੀਆਂ ਨਸਲਾਂ, ਫਸਲਾਂ, ਸਾਡੀ ਧਰਤੀ ਪੰਜਾਬ ਦੀ ਖਾਤਰ, ਸਾਡੇ ਆਉਣ ਵਾਲੇ ਭਵਿੱਖ ਦੀ ਖਾਤਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਬਾਈ, ਕੱਲ੍ਹ ਨੂੰ ਹੁੰਮ ਹੁਮਾ ਕੇ 11 ਵਜੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਹੋਰ ਵੀ ਕਈ ਜਥੇਬੰਦੀਆਂ ਵੱਲੋਂ ਵੱਡਾ ਇਕੱਠ ਰੱਖਿਆ ਗਿਆ ਡੀਸੀ ਦਫ਼ਤਰ ਫਿਰੋਜ਼ਪੁਰ, ਸਮਾਂ 11 ਵਜੇ। ਵੱਧ ਤੋਂ ਵੱਧ ਸੰਗਤ ਪਹੁੰਚ ਕੇ ਇਹਦਾ ਠੋਕਵਾਂ ਵਿਰੋਧ ਕਰੋ, ਜੋ ਇਹ ਲਗਾਤਾਰ ਪੰਜਾਬ ਦਾ ਨੁਕਸਾਨ ਕਰਨ ਤੇ ਲੱਗਿਆ ਹੋਇਆ। ਦੇਖੋ, ਬੀਬੀਐਮਬੀ ਦੇ ਵਿੱਚੋਂ ਪੰਜਾਬ ਨੂੰ ਖਤਮ ਕਰਤਾ। ਬੀਬੀਐਮਬੀ ਦੇ ਵਿੱਚ ਸੈਂਟਰ ਨੇ ਸੈਂਸਰ ਲਾਤੇ ਪੰਜਾਬ ਦੇ ਪਾਣੀਆਂ ਦੇ ਉੱਤੇ ਨਿਗਾਹ ਰੱਖਣ ਦੇ ਲਈ। ਕੋਈ ਸੁਣਵਾਈ ਨਹੀਂ, ਕੋਈ ਕਾਰਵਾਈ ਨਹੀਂ, ਝਾਕਦੇ ਨਹੀਂ ਉਧਰ ਨੂੰ। ਰੋਜ਼ ਪੰਜਾਬ ਨੂੰ ਦੱਬੀ ਤੁਰਿਆ ਵਾਲਾ ਸੈਂਟਰ ਵਾਲੇ, ਇਹ ਚੁੱਪ ਨੇ। ਕਿਉਂ? ਇਹ ਨਾਲ ਅੰਦਰ ਖਾਤੇ ਮਿਲੇ ਹੋਏ ਵੀ ਕੋਈ ਗੱਲ ਨਹੀਂ, ਸਾਡੀ ਕੁਰਸੀ ਸਹੀ ਸਲਾਮਤ ਰਹਿ ਜੇ, ਜੋ ਮਰਜ਼ੀ ਪੰਜਾਬ ਨਾਲ ਤੁਸੀਂ ਕਰੀ ਜਾਓ। ਸੋ ਭਰਾਵੋ, ਹਰ ਗੱਲ ਤੇ ਚਾਹੇ ਤੁਹਾਡੇ ਪਾਣੀਆਂ ਦੇ ਹੱਕ ਨੇ, ਤੁਹਾਡੇ ਕਿਸਾਨ ਹੈ, ਤੁਹਾਡੇ ਮਜ਼ਦੂਰ ਹੈ, ਤੁਹਾਡੇ ਨਾਲ ਜਿੱਥੇ ਵੀ ਧੱਕਾ ਹੁੰਦਾ, ਉੱਠ ਕੇ ਉਹਦਾ ਵਿਰੋਧ ਕਰੋ, ਡਟ ਕੇ ਆਪਣੇ ਲੋਕਾਂ ਦਾ ਸਾਥ ਦਿਓ।
ਔਰ ਨਾਲੇ ਇਹ ਵਿਰੋਧ ਉਹਨਾਂ ਲਈ ਨਹੀਂ ਤੁਸੀਂ ਕਰ ਰਹੇ, ਆਪਦੇ ਲਈ ਕਰ ਰਹੇ ਹੋ। ਸੈਂਟਰ ਇੱਕ ਨਵਾਂ ਕਾਨੂੰਨ ਬਣਾ ਚੁੱਕਿਆ ਹੈ ਜਿਸ ਦੇ ਤਹਿਤ ਕੋਈ ਵੀ ਬੰਦਾ ਮਾੜਾ ਜਿਹਾ ਵੀ, ਤੁਸੀਂ ਆਪਦੇ ਪਿੰਡ 'ਚ ਵੀ ਉੱਠ ਕੇ ਕੋਈ ਵਿਰੋਧ ਕਰੋਗੇ ਨਾ, ਤਾਂ ਤੁਹਾਡੇ ਤੇ ਦੇਸ਼ ਧਰੋਹ ਦਾ ਮੁਕੱਦਮਾ ਲੱਗ ਸਕਦਾ ਹੈ।
ਅੱਤਵਾਦੀ ਬਣਾ ਕੇ।
ਅੱਤਵਾਦੀ ਬਣਾ ਕੇ।
ਕੱਲੇ ਬੰਦੇ ਤੇ ਉਹ ਵੀ।
ਤੇ ਜੇ ਤੁਸੀਂ ਨਹੀਂ ਬੋਲੋਗੇ ਕਿਸੇ ਲਈ, ਤਾਂ ਫਿਰ ਤੁਹਾਡੇ ਲਈ ਕਿਸੇ ਨੇ ਨਹੀਂ ਬੋਲਣਾ। ਇਹ ਉਹੀ ਦਮ ਘੋਟੂ ਜਾਂ ਗਲਾ ਘੋਟੂ ਕਾਨੂੰਨ ਨੇ, ਸੋ ਬਚਾਓ ਇਹਨਾਂ ਤੋਂ, ਆਓ ਔਰ ਉਹਨਾਂ ਦਾ ਸਾਥ ਦਈਏ ਆਪਾਂ ਖੜ ਕੇ।